ਉਹੀ ਗਰਮੀਆਂ ਵਾਲੇ ਬੈਂਗਣਾਂ ਦੇ ਬੂਟੇ ਜੋ ਫਰਵਰੀ ਦੇ ਲੱਗੇ ਹੋਏ ਆ, ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਹੁਣ ਵੀ ਸਿਆਲ ਤੱਕ ਫਲ ਨਾਲ ਇਹ ਜਿਵੇਂ ਤੁਸੀਂ ਦੇਖ ਰਹੇ ਆ ਭਰਿਆ ਹੋਇਆ ਰੱਖ ਸਕਦੇ ਆ। ਇਹਦੇ ਲਈ ਸਿਰਫ ਦੋ ਕੰਮ ਕਰਨੇ ਆ, ਆਸਾਨ ਜਿਹੇ, ਮੈਂ ਤੁਹਾਨੂੰ ਦੱਸਣ ਲੱਗਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਅੱਜ ਆਪਾਂ ਨਾ ਤੁਹਾਡੇ ਨਾਲ ਆਹ ਬੈਂਗਣਾਂ ਦੇ ਬੂਟੇ ਤੁਸੀਂ ਦੇਖ ਰਹੇ ਆ, ਇਹ ਜਿਹੜੇ ਬੂਟੇ ਆ ਇਹ ਫਰਵਰੀ ਮਹੀਨੇ ਦੇ ਲਾਏ ਹੋਏ ਆ। ਔਰ ਤੁਸੀਂ ਦੇਖੋ, ਇਹ ਦੇਖੋ ਫਰਵਰੀ ਮਹੀਨੇ ਦੇ ਲਾਏ ਹੋਏ ਬੂਟੇ ਆ। ਔਰ ਇਹ ਬੂਟਿਆਂ ਤੋਂ ਜੇ ਆਪਾਂ ਕਾਫੀ ਲੰਮਾ ਚਿਰ, ਮਤਲਬ ਕਿ ਨਵੰਬਰ ਦਸੰਬਰ ਸਿਆਲ ਤੱਕ, ਕੋਰੇ ਤੱਕ ਫਲ ਲੈਣਾ ਚਾਹੁੰਦੇ ਆ, ਤਾਂ ਜਿਵੇਂ ਮੈਂ ਇਹ ਤੁਸੀਂ ਦੇਖ ਹੀ ਰਹੇ ਵੀਡੀਓ ਦੇ ਵਿੱਚ, ਕੋਈ ਔਖਾ ਪ੍ਰੋਸੀਜਰ ਨਹੀਂ ਹੈਗਾ, ਬਿਲਕੁਲ ਆਸਾਨ ਆ ਜਿਹੜਾ ਤੁਸੀਂ ਕਰ ਸਕਦੇ ਆ। ਸੁੱਕਣ ਲੱਗੇ ਬੂਟਿਆਂ ਨੂੰ ਵੀ ਇਹ ਦੁਬਾਰਾ ਫਿਰ ਹਰੇ ਕਰ ਦਿੰਦਾ ਆ। ਕਰਨਾ ਆਪਾਂ ਨੇ ਕੋਈ ਔਖਾ ਕੰਮ ਨਹੀਂ ਹੈ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ। ਬੂਟਿਆਂ ਦੇ ਮੁੱਢ ਦੇ ਉੱਤੇ ਦੇਖੋ, ਹਰ ਇੱਕ ਬੂਟੇ ਦੇ ਜੜ੍ਹਾਂ 'ਤੇ ਮਿੱਟੀ ਲਗਾ ਦੇਣੀ ਆ। ਮਿੱਟੀ ਲਗਾਉਣ ਤੋਂ ਬਾਅਦ ਇਹ ਤੁਸੀਂ ਦੇਖ ਰਹੇ ਆ ਨਵੇਂ ਪੜਸੂਏ ਫੁੱਟ ਰਹੇ ਆ। ਔਰ ਆਪਾਂ ਕੰਮ ਕੀ ਕਰਨਾ ਆ, ਕੰਮ ਆਪਾਂ ਇਹਦੇ ਉੱਤੇ ਤਾਂ ਕੀਤਾ ਆ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਨਾ ਕਿ ਇਹ ਦੇਖੋ, ਇਹ ਸਾਡੇ ਖਰਾਬ ਕੁੰਬਲਾਂ ਆ। ਇਹ ਦੇਖੋ, ਜਿੰਨੇ ਵੀ ਇਸ ਤਰ੍ਹਾਂ ਦੇ ਤੁਹਾਨੂੰ ਬੈਂਗਣ ਦੇ ਉੱਤੇ ਪੱਤੇ ਦਿਖਦੇ ਆ, ਇਹਨਾਂ ਨੂੰ ਪਿੱਛੇ ਤੋਂ ਡਾਹਲੀ ਤੋਂ ਕੱਟ ਦੇਣਾ। ਜਿਵੇਂ ਕਿ ਆਹ ਪੱਤਾ ਹਾਲੇ ਹੋਣ ਲੱਗਾ ਆ, ਆਹ ਦੇਖੋ, ਇਹਦਾ ਵੀ ਉਹੀ ਹਾਲ ਹੋਣਾ ਆ। ਔਰ ਇਹ ਦੇਖੋ, ਇਹ ਚੀਜ਼ ਇਹਨੂੰ ਕਰਦੀ ਆ, ਮੈਂ ਤੁਹਾਨੂੰ ਦਿਖਾ ਵੀ ਦਿੰਨਾ। ਇਹ ਦੇਖੋ ਪੱਤੇ ਦੇ ਉੱਤੇ, ਇਹ ਦੇਖੋ ਕਾਲੇ ਕਾਲੇ, ਔਰ ਇਹਨੂੰ ਆਪਾਂ ਨੇ ਇੱਥੋਂ ਕੱਟ ਦੇਣਾ ਆ। ਇਹ ਦੇਖੋ ਇੱਥੋਂ ਇਹ ਸਾਖ ਨਵੀਂ ਫੁੱਟੇਗੀ। ਤੇ ਇਹ ਜਿਹੜਾ ਆ ਪਾਰਟ, ਇਹਨੂੰ ਉੱਥੇ ਕੋਲੇ ਨਹੀਂ ਰੱਖਣਾ, ਦੂਰ ਸਿੱਟਣਾ ਜਾਂ ਮਿੱਟੀ ਦੇ ਵਿੱਚ ਦੱਬ ਦੇਣਾ। ਇਸੇ ਤਰ੍ਹਾਂ ਸਾਰੇ ਬੂਟਿਆਂ ਦੇ ਉੱਤੇ ਨਿਗਾਹ ਮਾਰ ਲੈਣੀ ਆ। ਆਹ ਦੇਖੋ, ਆਹ ਫੁੱਲ ਖਿੜੇ ਹੋਏ ਆ, ਦੁਬਾਰਾ ਵੀ ਖਿੜ ਰਹੇ ਆ। ਔਰ ਜਿੱਥੇ ਵੀ ਕਿਤੇ ਤੁਹਾਨੂੰ ਇਸ ਤਰ੍ਹਾਂ ਦਾ ਪੱਤਾ ਹੋਰ ਵੀ ਬੂਟੇ ਦੇ ਉੱਤੇ ਨਜ਼ਰ ਆਵੇ, ਉਹਨੂੰ ਡਾਹਲੀ ਤੋਂ ਤੋੜ ਦੇਣਾ। ਇਹਨਾਂ ਉੱਤੇ ਤਾਂ ਮੈਂ ਇਹ ਕੰਮ ਕੀਤਾ ਆ, ਫਿਰ ਵੀ ਜੇ ਤੁਹਾਨੂੰ ਕੋਈ ਪੱਤਾ ਲੱਗਦਾ ਆ, ਉਹਨੂੰ ਪਿੱਛੇ ਤੋਂ ਤੋੜ ਦੇਣਾ ਤਾਂ ਕਿ ਨਵੀਂ ਕੁੰਬਲ ਫੁੱਟੇ।
ਅਜਿਹਾ ਕਰਕੇ ਤੁਸੀਂ ਜੇ ਉਹ ਇਹ ਜਿਹੜੇ ਬੈਂਗਣਾਂ ਦੇ ਬੂਟੇ ਆ, ਇਹਨਾਂ ਤੋਂ ਬਹੁਤ ਲੰਬਾ ਸਮਾਂ ਫਲ ਲੈ ਸਕਦੇ ਆ। ਗੌਰ ਨਾਲ ਦੇਖਣਾ ਪੈਣਾ ਆ। ਇਹੋ ਜਿਹੀਆਂ ਕੁੰਬਲਾਂ ਜਿਹੜੀਆਂ ਹੁੰਦੀਆਂ, ਇਹ ਦੇਖੋ, ਤੁਹਾਨੂੰ ਦਿਸਣੀਆਂ ਜ਼ਰੂਰ ਆ। ਆਹ ਦੇਖੋ, ਔਰ ਇਹਨੂੰ ਪਿੱਛੇ ਤੋਂ ਕੱਟਣਾ ਆ। ਇਹ ਦੇਖੋ ਇੱਥੋਂ, ਆਹ ਦੇਖੋ, ਆਹ ਆਹ ਲਓ, ਕਿਉਂਕਿ ਇਹਦੇ ਵਿੱਚ ਹੀ ਕੀੜਾ ਹੁੰਦਾ ਆ। ਆਹ ਦੇਖੋ, ਇਹ ਪੂਰੀ ਤਰ੍ਹਾਂ ਔਰਗੈਨਿਕ ਆ। ਔਰ ਜਿੱਥੋਂ ਵੀ ਖਰਾਬ ਹੋ ਰਹੇ ਲੱਗਦੇ ਆ, ਦੇਖੋ, ਬਸ ਇਹ ਕੰਮ ਕਰਨਾ ਔਰ ਜਦ ਤੱਕ ਤੁਸੀਂ ਚਾਹੋਗੇ ਇਹ ਬੈਂਗਣ ਲੱਗਦੇ ਹੀ ਜਾਣੇ ਆ ਔਰ ਨਵੇਂ ਫੁੱਲ ਖਿੜੀ ਆਉਣੇ ਇਸ ਤਰ੍ਹਾਂ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ।